ਇਹਦੇ ਕੋਲ 15 ਨੂੰ ਜੋ ਮਰਜ਼ੀ ਹੋ ਜਾਏ। ਤੁਸੀਂ ਪਹਿਲਾਂ ਮੇਰੇ ਤੇ ਪਰਸੋਂ ਵਾਲੀ ਗੱਲ ਹੋਈ, ਮੇਰੇ ਤੇ ਕੀ ਹੋਗਾ ਜੀ? ਉੱਤੇ ਮੈਂ ਕੁਝ ਕਿਹਾ ਸੀ? ਮੇਰਾ ਇਕੱਠ ਸੀ, ਮੇਰਾ ਕੋਈ ਲੈਣਾ ਦੇਣਾ ਸੀ ਬਾਈ? ਨਾ ਨਾ, ਦੱਸੋ ਵੀ ਮੇਰੇ ਤੇ ਕੀ ਹੋਗਾ ਜੀ? ਨਹੀਂ ਨਹੀਂ, ਕੋਈ ਗੱਲ ਤਾਂ ਹੋਊ, ਫਿਰ ਮੈਂ ਸਹਿਮਤ ਹੋ ਜੂ। ਜਵਾਬ ਦੇ ਦਿਓ, ਮੈਂ ਸਹਿਮਤ ਹਾਂ। ਦੱਸੋ, ਕੋਈ ਪਿੰਡ ਨਹੀਂ ਹੈਗਾ, ਕੋਈ ਗੱਲ ਨਹੀਂ।
ਸਾਰੇ ਪਿੰਡ ਦੀ ਹਾਜ਼ਰੀ 'ਚ ਫੈਸਲਾ ਲਿਆ।
ਕੋਈ ਗੱਲ ਨਹੀਂ, ਮੈਂ ਵੀ ਤਾਂ ਹੀ ਆਇਆ।
ਫੈਸਲਾ ਵੀ ਉਹ ਜਿਹਾ ਲਿਆ, ਕੱਲ ਨੂੰ ਜੇ ਸਰਪੰਚ ਤੋਂ ਬਗੈਰ ਨੰਬਰਦਾਰ ਦੀ ਵੀ ਲੋੜ ਆ, ਨੰਬਰਦਾਰ ਵੀ ਤੁਹਾਡੇ ਕੋਲੇ ਹਾਜ਼ਰ ਹੋਊ, ਕੱਲਾ ਸਰਪੰਚ ਤੋਂ ਬਿਨਾਂ।
ਫੋਟੋਆਂ ਹੀ ਲੈਣਾ, ਮੇਰੇ ਵੀ ਨਾਰੇ ਹੀ ਵੱਜੇ ਤੇ। ਅੱਜ ਕੀ ਹੋ ਗਿਆ, ਪਰਸੋਂ ਕੀਤੀ, ਇਹ ਦੱਸੋ ਪਹਿਲਾਂ। ਲੈ ਚੱਲ, ਮੇਰੇ ਹੋ ਗਏ 9 ਮਹੀਨੇ ਮੈਨੂੰ ਫਿਰਦੇ ਨੂੰ, ਇੱਕ ਬੰਦਾ 9 ਮਹੀਨੇ ਆਇਆ। ਇਹ ਗੱਲ ਹੁੰਦੀ ਹੈ।
ਜਗਤਾਰ ਵੀ ਖੜਾ ਸੀ, ਜਗਤਾਰ ਵੀ ਖੜਾ, ਉਹਨੂੰ ਬੇਨਤੀ, ਜਗਤਾਰ ਨੂੰ ਵੀ ਬੇਨਤੀ ਕਰੀ ਅਸੀਂ ਨੇ, ਉਹਨੇ ਮੰਨੀ ਆ। ਜਗਤਾਰ, ਜਗਤਾਰ ਕਿੱਥੇ ਭਾਈ?